ਆਪਾਂ ਲਹਿਰ ਸ਼ੁਰੂ ਕੀਤੀ ਆ, ਉਹ ਬੜੀ ਸਕਸੈਸਫੁਲ ਵੇ ਨਾਲ ਉਹ ਜਿਹੜੀ ਆਪਾਂ ਨੇ ਕੰਟੀਨਿਊ ਕਰ ਰਹੇ ਹਾਂ ਉਹਨੂੰ। ਉਹਦੇ ਵਿੱਚ ਪਬਲਿਕ ਵੱਲੋਂ ਬੜਾ ਜਿਹੜਾ ਵਧੀਆ ਸਪੋਰਟ ਮਿਲ ਰਹੀ ਆ। ਪਬਲਿਕ ਬਿਲਕੁਲ ਸ਼ਰੇਆਮ ਵਿਦਆਊਟ ਐਨੀ ਹੈਜੀਟੇਸ਼ਨ ਸਾਨੂੰ ਦੱਸ ਰਹੀ ਹੈ ਕਿ ਕਿ ਕਿਤੇ ਵੀ ਕੋਈ ਇਨਫੋਰਮੇਸ਼ਨ ਹੁੰਦੀ, ਸਾਨੂੰ ਦਿੰਦੇ ਆ। ਉਹਦੇ 'ਚ ਹੀ ਕੱਲ੍ਹ ਸਾਡੇ ਵੱਲੋਂ ਸੀਆਈਏ ਸਟਾਫ ਵੱਲੋਂ ਇੱਕ ਬਹੁਤ ਵਧੀਆ ਇਨਪੁਟ ਬੇਸਡ ਆਪਰੇਸ਼ਨ ਕੀਤਾ ਗਿਆ ਸੀ। ਉਹਦੇ ਵਿੱਚ ਕਰੀਬ ਅਸੀਂ ਇੱਕ ਕਿਲੋ ਵੀਹ ਗ੍ਰਾਮ ਜਿਹੜੀ ਹੈਰੋਇਨ ਫੜੀ ਆ। ਦੋ ਬੰਦੇ ਉਹਦੇ ਵਿੱਚ ਅਸੀਂ ਅਰੈਸਟ ਕੀਤੇ, ਇੱਕ ਗੁਰਮੀਤ ਸਿੰਘ, ਇੱਕ ਸੁਰਜੀਤ ਸਿੰਘ ਸੀਗਾ। ਇੱਕ ਅਜਨਾਲੇ ਦਾ ਸੀ, ਇੱਕ ਰਾਜਾ ਸਾਂਸੀ ਦਾ ਸੀਗਾ। ਇਹਨੂੰ ਬੱਗੇ ਕੇ ਮੋੜ ਤੋਂ ਜਿਹੜਾ ਆਪਾਂ ਇੰਟਰਸੈਪਟ ਕਰਕੇ ਤੇ ਜਦੋਂ ਚੈੱਕ ਵਗੈਰਾ ਕੀਤਾ ਤੇ ਇਹਨਾਂ ਕੋਲੋਂ ਇੱਕ ਕਿਲੋ ਵੀਹ ਗ੍ਰਾਮ ਜਿਹੜੀ ਸਾਨੂੰ ਹੈਰੋਇਨ ਮਿਲੀ। ਇੱਕ ਇਹਨਾਂ ਕੋਲ ਸਪੋਰ- ਸਕੋਰਪੀਓ ਗੱਡੀ ਸੀਗੀ। ਸੋ ਅਸੀਂ ਇਹਨਾਂ ਨੂੰ ਮੁਕੱਦਮੇ ਦੇ ਵਿੱਚ ਗ੍ਰਿਫਤਾਰ, ਇਹਨਾਂ ਦੇ ਐਫ ਆਈ ਆਰ ਦਰਜ ਕਰਕੇ ਇਹਨਾਂ ਨੂੰ ਅਰੈਸਟ ਕੀਤਾ। ਹੁਣ ਸਾਡੀ ਜਿਹੜੀ ਤਫਤੀਸ਼ ਚੱਲ ਰਹੀ ਹੈ, ਇਹਦੇ ਵਿੱਚ ਅਸੀਂ ਇਹਦਾ ਫੋਨ ਵੀ ਸਾਡੇ ਕੋਲ ਆਇਆ, ਉਸ ਤੋਂ ਅਸੀਂ ਫਰਦਰ ਜਿਹੜੀ ਵਗੈਰਾ ਜੋ ਸਾਡੀ ਲਿੰਕੇਜਸ ਹੁੰਦੀਆਂ, ਉਹਦੇ ਵਿਆ- ਉਹਦੇ ਤੇ ਅਸੀਂ ਵਰਕਆਊਟ ਕਰ ਰਹੇ ਹਾਂ। ਆਸ ਹੈ ਕਿ ਜਿਹੜਾ ਇਹਦੇ ਵਿੱਚ ਹੋਰ ਬ੍ਰੇਕ ਥਰੂ ਹੋਵਾਂਗੇ। ਅਜਨਾਲਾ ਦੇ ਨੇ, ਇੱਕ ਅਜਨਾਲਾ ਦੇ, ਇੱਕ ਅੰਮ੍ਰਿਤਸਰ ਦਾ, ਇੱਕ ਰਾਜਾ ਸਾਂਸੀ ਦਾ ਵਾ। ਗੁਰਮੀਤ ਸਿੰਘ ਪੁੱਤਰ ਤਰਸੇਮ ਸਿੰਘ, ਪੰਜਗਰਾਈ, ਥਾਣਾ ਅਜਨਾਲਾ ਦਾ ਵਾ। ਸੁਰਜੀਤ ਸਿੰਘ ਪੁੱਤਰ ਸੁਖਦੇਵ ਸਿੰਘ, ਇਹ ਹਰਸਾ ਛੀਨਾ, ਥਾਣਾ ਰਾਜਾ ਸਾ- ਰਾਜਾ ਸਾਂਸੀ ਦਾ। ਇਹਨਾਂ ਦੇ ਖਿਲਾਫ ਪਹਿਲਾਂ ਜਿਹੜਾ ਨਾ ਇਹ ਦੋਨੇ ਜਿਹੜੇ ਬੰਦਿਆਂ ਦੇ ਖਿਲਾਫ ਕੋਈ ਮੁਕੱਦਮਾ ਨਹੀਂ ਅਜੇ ਤੱਕ ਦਰਜ ਜੀ। ਵੇਖੋ, ਇਹ ਇਹਨਾਂ ਨੂੰ ਜਿਹੜੀ ਡ੍ਰੌਪਿੰਗ ਹੋਈ ਹੈ, ਡ੍ਰੌਪਿੰਗ ਦੇ ਵਿੱਚ ਡ੍ਰੌਪਿੰਗ ਦੇ ਵਿੱਚ ਇਹ ਬੱਗੇ ਕੇ ਮੋੜ ਤੋਂ ਉੱਥੋਂ ਉੱਥੋਂ ਮਿਲ- ਮਿਲ- ਮਿਲੀ ਇਹਨਾਂ ਨੂੰ, ਥੋੜਾ ਉੱਥੋਂ ਹਟ ਕੇ ਮਿਲੀ ਹੈ ਜਿੱਥੋਂ ਹੀ ਫੜਿਆ। ਹੁਣ ਅਸੀਂ ਇਹਨਾਂ ਤੋਂ ਜਿਹੜਾ ਕਰ ਰਹੇ ਹਾਂ ਵੀ ਇਹਦਾ ਬੇਸਿਕਲੀ ਇਹ ਓਰੀਜਨੇਟ ਕਿੱਥੋਂ ਹੋਈ ਹੈ, ਉੱਤੇ ਸਾਡਾ ਵਰਕ ਚੱਲ ਰਿਹਾ। ਅਸੀਂ ਨਹੀਂ ਨਹੀਂ ਵੇਖੋ, ਇਹ ਰਹਿਣ ਵਾਲੇ ਉਧਰ ਆ। ਅ- ਅਜੇ ਤੱਕ ਜਿਹੜਾ ਸਾਨੂੰ ਥਰਡ ਬੰਦਾ ਨਾ, ਉਹਦੇ 'ਚ ਅਸੀਂ ਲੱਗੇ ਹੋਏ ਉਹਦੇ ਪਿੱਛੇ, ਫਿਰ ਸਾਨੂੰ ਪਤਾ ਲੱਗੇਗਾ ਵੀ ਐਕਚੁਅਲੀ ਇਹਦਾ ਰੂਟ ਕੀ ਬਣਦਾ ਵਾ।